ਬੇਹਿੰਮਤੇ ਹੁੰਦੇ ਉਹ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਲਾਂ ਦੀ ਤਖਤੀ ਲੱਗਦੀ ਉਹਨਾਂ ਦੇ ਮੱਥੇ ਜਿਹੜੇ ਘਰੋਂ ਬਣਾ ਕੇ ਤੁਰਨ ਨਕਸ਼ਾ ਆਪਣੇ ਸਫ਼ਰਾਂ ਦਾ। ਅੱਜ ਦੇ ਟਾਈਮ ਦੇ ਵਿੱਚ ਜੇਕਰ ਕੋਈ ਹੈਂਡੀਕੈਪਡ ਹੁੰਦਾ ਨਾ, ਉਹ ਮੰਗਣ ਦੇ ਰਾਹ ਦੇ ਉੱਤੇ ਤੁਰ ਪੈਂਦਾ। ਤੁਹਾਨੂੰ ਇੰਨੀ ਹਿੰਮਤ ਕਿੱਥੋਂ ਆਉਂਦੀ ਹੈ ਕਿ ਤੁਸੀਂ ਆਪ ਖੁਦ ਇੱਕ ਕੰਮ ਕਰਦੇ ਹੋ, ਜੌਬ ਕਰਦੇ ਹੋ ਤੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ
ਹਾਂਜੀ, ਮੰਗਦੇ ਕਿ ਦੁਨੀਆ ਮੰਗਣਾ ਬਹੁਤ ਔਖਾ।
ਹੋ? ਹੂੰ
ਮ- ਮੰਗਣ ਲਈ ਜ਼ਮੀਨ ਮਾਰਨੀ ਪੈਂਦੀ ਆ।
ਹੂੰ
ਆਪਾਂ ਅਹ, ਰੋਜ਼ ਦੇਖਦੇ ਹਾਂ ਮੰਗਦੇ, ਆਪਾਂ ਆਪਾਂ ਇੱਕ ਨੂੰ ਕਹਿੰਦੇ ਹਾਂ, ਕੰਮ ਕਰ ਲੈ, ਤੇਰੇ ਕਿਹਾ ਹੱਥ ਟੁੱਟੇ ਹੋਏ ਨੇ।
ਹੂੰ
ਉਹ ਕਿੰਨਾ ਕੁ ਜੇ ਤੁਹਾਨੂੰ ਕਵੇ ਜਾਂ ਮੈਨੂੰ ਕਵੇ, ਉਹ ਕਿੰਨਾ ਕੁ ਔਖਾ ਲੱਗੂ।
ਹੂੰ
ਅ- ਆਪਾਂ ਇਹਦੇ ਬਈ ਆਪਾਂ ਕੋਈ ਨਾ ਕੋਈ ਕੰਮੇ ਕਰ ਲਓ।
ਕਿੰਨੇ ਕੁ ਟਾਈਮ ਹੋ ਗਿਆ ਤੁਹਾਡੀ ਹਾਲਤ ਹੈ ਜਿਹੜੀ ਇਵੇਂ ਦੀ ਬਣੀ ਹੋਈ?
ਤੁਰੂ ਦੇ ਇੰਡੀਕੇਟਰ ਮੈਂ ਮੈਂ ਤਾਂ ਹੁਣ ਤੋਂ ਬਹੁਤ ਅੱਗੇ ਹਾਂ, ਠੀਕ ਹੋ ਗਿਆ ਤੇ ਉਹ ਬਾਬਾ ਉਹ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਅੱਗੇ ਜੋ ਜੋ ਮੇਰੀ ਉਮਰ ਵਧੀ ਜਾਂਦੀ, ਜੋ ਜੋ ਮੈਂ ਠੀਕ ਹੋਈ ਜਾਂਦਾ।
ਹੂੰ ਹੂੰ
ਮੈਂ ਪੀ ਜੀ ਆਈ ਤੱਕ ਵੀ ਇਲਾਜ ਕਰਾਇਆ, ਡਾਕਟਰਾਂ ਦਾ ਦਵਾਈ ਕਰਦੀ।
ਘਰ ਦੇ ਵਿੱਚ ਕੌਣ ਕੌਣ?
ਘਰ ਦੇ ਵਿੱਚ ਮੇਰੀ ਮਾਤਾ ਜੋ ਕਿ ਗੂੰਗੇ ਨੇ, ਮੈਂ ਡੈਡੀ ਆ, ਇੱਕ ਦੀ ਮੇਰੀ ਸਿਸਟਰ ਦੀ ਉਹ ਬ- ਉਹ ਮੇਰੇ ਚੋਂ
ਹੂੰ ਹੂੰ ਘਰਦਿਆਂ ਦੀ ਕਿੰਨੀ ਕੁ ਸਪੋਰਟ ਮਿਲਦੀ ਆ ਤੁਹਾਨੂੰ?
ਘਰ ਦੇ ਪੂਰੀ ਦਵਾਈ ਮਿਲਦੀ ਆ। ਡੈਡੀ ਮੋਟਾ ਮੋਟਾ, ਮੰਮੀ ਨਾਲ ਐਨ ਮੰਮੀ ਨਾਲ ਵੀ ਬਹੁਤ ਪੂਰੀ ਮਿਲਦੀ ਆ। ਆਪਾਂ ਮੈਂ ਕਹੀਏ।
ਤੁਸੀਂ ਗੁਰਸਿੱਖ ਹੋ, ਤੁਸੀਂ ਅੰਮ੍ਰਿਤ ਛਕਿਆ ਹੋਇਆ ਹੈ ਨਾ, ਪੰਜ ਕਕਾਰ ਤੁਹਾਡੇ ਪਾਏ ਹੋਏ ਨੇ, ਤੇ ਫਿਰ ਤੁਹਾਡੇ ਦਸਤਾਰ ਕੌਣ ਸਜਾਉਂਦਾ?
ਹਾਂਜੀ, ਦਦਾਰ ਮੇਰੀ ਪਹਿਲਾਂ ਮੇਰੀ ਭੈਣ ਜਦੋਂ ਦੀ ਜਦੋਂ ਮੈਂ ਆਏ ਮੈਰਿਜ ਹੋ ਗਈ, ਉਹ ਤੋਂ ਬਾਅਦ ਮੈਂ ਮੰਮੀ ਦੇ ਆਉਣ ਲੱਗ ਗਏ, ਉਹ ਤੋਂ ਬਾਅਦ ਮੰਮੀ ਤੋਂ ਬਾਅਦ ਮੈਂ ਇੱਕ ਵੱਡਾ ਭਾਈ ਆ ਜੋ ਕਿ ਮੇਰਾ ਧਰਮਪਾਲ ਉਹਨਾਂ ਨਾਮ ਆ, ਉਹ ਮੇਰੇ ਦਾ ਮੈਂ ਪੂਰਾ ਖਿਆਲ ਰੱਖਦੇ ਨੇ।
ਕਿਹੜਾ ਲੀਡਰ ਤੁਹਾਡਾ ਮਨਪਸੰਦ ਆ? ਤੁਸੀਂ ਕਹਿ ਰਹੇ ਹੋ ਵੀ ਮੈਂ ਪੋਲੀਟੀਕਲ ਦੇ ਵਿੱਚ ਜਾਣਾ ਚਾਹੁੰਦਾ ਸੀ, ਮੈਂ ਪਾਰਟੀ ਦੀ ਵੀ ਸੇਵਾ ਕਰਦਾ, ਕਿਹੜੀ ਪਾਰਟੀ ਦੇ ਨਾਲ ਜੁੜੇ ਹੋਏ ਹੋ, ਕਿਹੜਾ ਲੀਡਰ ਤੁਹਾਨੂੰ ਸਾਰਿਆਂ ਨਾਲੋਂ ਵਧੀਆ ਲੱਗਦਾ?
ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹਾਂ। ਮੈਨੂੰ ਮੈਂ ਇੱਕ ਨੂੰ ਨਾ ਲਵਾਂ, ਅਹ ਜਿੰਨੀ ਵੀ ਇਹਦੀ ਮੌਜੂਦਾ ਲੀਡ ਲੀਡਰਸ਼ਿਪ ਆ, ਉਹਨਾਂ ਦਾ ਪੈਣਾ। ਮੈਂ ਇੱਕ ਦੇ ਨੋ ਵਿੱਚ ਨਾ ਪੈਂਦਾ ਹੋਇਆ ਅਹ ਔਖਾ ਜਿਹਾ ਲੱਗਦਾ। ਮੈਂ ਸਾਰੇ ਦੂਜੀ ਗੱਲ ਦੇ ਉੱਤੇ ਪੈਣਾ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਤੁਸੀਂ, ਸੁਖਬੀਰ ਬਾਦਲ ਕਿਵੇਂ ਲੱਗਦੇ ਤੁਹਾਨੂੰ?
ਬਹੁਤ ਬੈਟਰ ਕਿ ਸੀ ਆਉਣ ਵਾਲਾ ਸੀ ਐਮ ਇੱਕ ਉਹਨਾਂ ਕੋਲ ਵਿਜ਼ਨ ਵੀ ਆ ਪੰਜਾਬ ਨੂੰ ਤਰੱਕੀ ਦੇ ਆਦਰਾ।
ਹੂੰ
ਪਿਛਲੇ ਸਾਲਾਂ 'ਚ ਜੋ ਵੀ ਉਹਨਾਂ ਨੇ ਕੰਮ ਕੀਤੇ, ਹੁਣ ਤੱਕ ਵੀ ਲੋਕ ਯਾਦ ਕਰਦੇ ਨੇ।
ਹੂੰ ਲੱਗਦਾ ਵੀ ਦੋ ਹਜ਼ਾਰ ਸਤਾਈ ਚ ਜਿਹੜੀ ਸਰਕਾਰ ਬਣਾਉਣਗੇ?
ਅੰਡਰ ਵਤਨ।
ਇਹ ਹਿੰਮਤੇ ਹੁੰਦੇ ਉਹ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਲਾਂ ਦੀ ਤਖਤੀ ਲੱਗਦੀ ਉਹਨਾਂ ਦੇ ਮੱਥੇ ਜਿਹੜੇ ਘਰੋਂ ਬਣਾ ਕੇ ਤੁਰਨ ਨਕਸ਼ਾ ਆਪਣੇ ਸਫ਼ਰਾਂ ਦਾ। ਇੱਕ ਅਜਿਹਾ ਪੰਜਾਬ ਦਾ ਨੌਜਵਾਨ ਜਿਹੜਾ ਕਿ ਹੈਂਡੀਕੈਪਡ ਹੈ, ਪਰ ਆਪਣੇ ਘਰ ਦਾ ਪੂਰਾ ਖਰਚਾ ਚੁੱਕਦਾ। ਅੱਜ ਦੇ ਟਾਈਮ ਦੇ ਵਿੱਚ ਜੇਕਰ ਕਿਸੇ ਦੀ ਕੋਈ ਲੱਤ ਜਾਂ ਬਾਂਹ ਖਰਾਬ ਹੋ ਜਾਂਦੀ ਹੈ, ਉਹ ਮੰਗਣ ਦੇ ਰਾਹ ਦੇ ਉੱਤੇ ਤੁਰ ਪੈਂਦਾ, ਪਰ ਇਸ ਨੌਜਵਾਨ ਦੇ ਵੱਲੋਂ ਇੱਕ ਅਜਿਹਾ ਟ੍ਰੈਂਡ ਸੈੱਟ ਕੀਤਾ ਗਿਆ, ਜੌਬ ਕਰਦੇ ਨੇ, ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਨੇ। ਤਾਂ ਸਾਰਿਆਂ ਨਾਲੋਂ ਪਹਿਲਾਂ, ਕਿਉਂਕਿ ਜ਼ਿਆਦਾ ਸਮਾਂ ਨਾ ਤੁਹਾਡਾ ਖਰਾਬ ਕਰਦੇ ਹੋਏ, ਮੈਂ ਉਹਨਾਂ ਦੇ ਨਾਲ ਹੀ ਮਿਲਾ ਦਿੰਦਾ। ਮੇਰੇ ਨਾਲ ਨੇ lakhiaujla ਜੀ। lakhiaujla ਜੀ, ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜੋ ਕਿ ਮੈਨੂੰ ਉਠਾ ਕੇ ਟੱਲੀ ਦੇ ਮੈਨੂੰ ਟਾਈਮ ਦਿੱਤਾ।
ਵੀਰੇ, ਅੱਜ ਦੇ ਟਾਈਮ ਦੇ ਵਿੱਚ ਜੇਕਰ ਕੋਈ ਹੈਂਡੀਕੈਪਡ ਹੁੰਦਾ ਨਾ, ਉਹ ਮੰਗਣ ਦੇ ਰਾਹ ਦੇ ਉੱਤੇ ਤੁਰ ਪੈਂਦਾ। ਤੁਹਾਨੂੰ ਇੰਨੀ ਹਿੰਮਤ ਕਿੱਥੋਂ ਆਉਂਦੀ ਹੈ ਕਿ ਤੁਸੀਂ ਆਪ ਖੁਦ ਇੱਕ ਕੰਮ ਕਰਦੇ ਹੋ, ਜੌਬ ਕਰਦੇ ਹੋ ਤੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਹੋ?
ਹਾਂਜੀ, ਮੰਗਦੇ ਕਿ ਦੁਨੀਆ ਮੰਗਣਾ ਬਹੁਤ ਔਖਾ।
ਹੂੰ
ਮ- ਮੰਗਣ ਲਈ ਜ਼ਮੀਨ ਮਾਰਨੀ ਪੈਂਦੀ ਆ।
ਹੂੰ
ਆਪਾਂ ਅਹ, ਰੋਜ਼ ਦੇਖਦੇ ਹਾਂ ਮੰਗਦੇ, ਆਪਾਂ ਆਪਾਂ ਇੱਕ ਨੂੰ ਕਹਿੰਦੇ ਹਾਂ, ਕੰਮ ਕਰ ਲੈ, ਤੇਰੇ ਕਿਹਾ ਹੱਥ ਟੁੱਟੇ ਹੋਏ ਨੇ।
ਹੂੰ
ਉਹ ਕਿੰਨਾ ਕੁ ਜੇ ਤੁਹਾਨੂੰ ਕਵੇ ਜਾਂ ਮੈਨੂੰ ਕਵੇ, ਉਹ ਕਿੰਨਾ ਕੁ ਔਖਾ ਲੱਗੂ।
ਹੂੰ
ਅ- ਆਪਾਂ ਇਹਦੇ ਬਈ ਆਪਾਂ ਕੋਈ ਨਾ ਕੋਈ ਕੰਮੇ ਕਰ ਲਓ, ਕੰਮ ਕਰਨਾ ਜ਼ਰੂਰੀ ਆ। ਬਾਬਾ ਨਾਨਕ ਜੀ ਨੇ ਵੀ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।
ਹੂੰ ਹੂੰ
ਕਿੰਨੇ ਕਿਤੇ ਮੰਗ ਕੇ ਖਾ ਲਾਂਗੇ।
ਇਹ ਕਿੰਨੇ ਕੁ ਟਾਈਮ ਹੋ ਗਿਆ ਤੁਹਾਡੀ ਹਾਲਤ ਹੈ ਜਿਹੜੀ ਐਵੇਂ ਦੀ ਬਣੀ ਹੋਈ ਹੈ?
ਸ਼ੁਰੂ ਤੋਂ ਹੀ ਹੈ ਵੀਰੇ, ਸ਼ੁਰੂ ਤੋਂ ਹੈਂਡੀਕੈਪਟ ਆ ਮੈਂ।
ਹੂੰ
ਮੈਂ ਤੁਰ ਗਿਆ, ਹੁਣ ਤੋਂ ਬਹੁਤ ਅੱਗੇ ਆ, ਠੀਕ ਹੋ ਗਿਆ ਤੇ ਉਹ ਬਾਬਾ ਉਹ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਅੱਗੇ ਜੋ ਜੋ ਮੇਰੀ ਉਮਰ ਵਧੀ ਜਾਂਦੀ, ਜੋ ਜੋ ਮੈਂ ਠੀਕ ਹੋਈ ਜਾਂਦਾ।
ਹੂੰ
ਮੈਂ ਪੀ ਜੀ ਆਈ ਤੱਕ ਵੀ ਇਲਾਜ ਕਰਾਇਆ, ਡਾਕਟਰਾਂ ਦਾ ਦਵਾਈ ਕਰਦੀ।
ਘਰ ਦੇ ਵਿੱਚ ਕੌਣ ਕੌਣ ਆ?
ਘਰ ਦੇ ਵਿੱਚ ਮੇਰੀ ਮਾਤਾ ਜੋ ਕਿ ਗੂੰਗੇ ਨੇ, ਮੈਂ ਡੈਡੀ ਆ, ਇੱਕ ਸੀ ਮੇਰੀ ਸਿਸਟਰ ਸੀ, ਉਹ ਬ- ਉਹ ਮੈਰਿਜ ਹੋ ਗਈ।
ਹੂੰ ਹੂੰ ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ?
ਮੈਂ ਬਾਬਾ ਸਾਹਿਬ ਖੇਤੀਬਾੜੀ ਕਰਦੇ ਨੇ।
ਤੁਸੀਂ ਹੱਥ ਵਟਾਉਂਦੇ ਹੋ ਉਹਨਾਂ ਦਾ?
ਅੱਜ ਤੋਂ ਵੀ ਬੁਲਾਉਣਾ ਕਈ ਵਾਰ ਜਿੱਦਾਂ ਹੀ ਮੇਰੀ ਜੋਬ ਲੱਗੀ ਹੋਵੇ, ਮੈਂ ਇੱਥੇ ਜੋਬ ਕਰਨੀ ਵੱਧ ਧਿਆਨ ਦੇਈਦਾ। ਉਹ ਹੋ ਗਿਆ ਪੁੱਤ, ਕੋਈ ਨਾ, ਮੈਂ ਆਪੇ ਕਰ ਲੈਣਾ। ਅਮ,
ਕਿੰਨਾ ਕੁ ਔਖਾ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਕੰਮ ਕਰਨਾ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਾਂ ਕਿ ਆਪਾਂ ਸਮਾਜ ਦੀ ਗੱਲ ਕਰ ਲਈਏ, ਚੰਗੇ ਭਲੇ ਬੰਦੇ ਨੂੰ ਮੂਰਖ ਬਣਾ ਜਾਂਦੇ ਨੇ ਲੋਕ। ਇਹ ਤਾਂ ਫੇਰ ਰੱਬ ਦਾ ਜੀ ਹੈ, ਬਾਈ ਦੇ ਉੱਤੇ ਇੰਨੀ ਮੁਸੀਬਤ ਹੈ ਜਿਹੜੀ ਪਈ ਹੋਈ ਹੈ। ਤੁਹਾਨੂੰ ਕਿੰਨਾ ਕੁ ਔਖਾ ਲੱਗਦਾ ਸਰਵਾਈਵ ਕਰਨਾ?
ਕੋਈ ਔਖਾ ਨਹੀਂ ਹੁੰਦਾ, ਔਖਾ ਉਹਨੂੰ ਲੋਕਾਂ ਜੇ ਕੋਈ ਨਵਾਂ ਕੰਮ ਕਰਨਾ, ਕੋਈ ਨਵਾਂ ਆਪਾਂ ਤੁਰੰਤ ਕਰਦੇ ਹਾਂ।
ਹੂੰ
ਕਈ ਹੁੰਦਾ ਸ਼ੌਂਕ ਨੂੰ ਕਰਦੇ ਨੇ, ਕਈ ਹੁੰਦਾ ਮਜ਼ਦੂਰੀ ਨੂੰ ਕਰਦੇ ਨੇ, ਪਰ ਸ਼ੌਂਕ ਵੀ ਕਰਦੇ ਹਾਂ ਪੂਰੇ, ਆਪਾਂ ਤੇ ਮਿਹਨਤ ਤਾਂ ਕਰਨੀ ਕਰਨੀ, ਸ਼ੌਂਕ ਵੀ ਪਕਾਉਣੇ ਆ।
ਹੂੰ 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 ਕਦੇ ਐਵੇਂ ਹੋਇਆ ਵੀ ਤੁਸੀਂ ਮਾਰਕੀਟ ਦੇ ਵਿੱਚ ਕਿਤੇ ਗਏ ਵੇ ਹੋ, ਲੋਕ ਤੁਹਾਡੇ ਨਾਲ ਈਰਖਾ ਕਰਨ?
ਨਹੀਂ, ਇਹ ਦੇਖੋ ਆਏ ਤੋਂ ਥੋਪ ਤਾਈ ਦੁਨੀਆ ਇੱਕ ਦਾਦੀ ਨਹੀਂ ਸੀ ਅਬ ਜਿਹਨੇ ਈਰਖਾ ਕਰਨੀ ਆ ਆ ਮੈਂ ਇਹ ਦਵਾਈ ਜਿਹਨੇ ਕਰਨੇ ਕਰੀ ਜਾਵੇ, ਆਪਾਂ ਨੂੰ ਕੋਈ ਵੀ ਨਹੀਂ ਕਰਦਾ, ਆਪਾਂ ਆਪਾਂ ਨੂੰ ਕੋਈ ਵੀ ਨਹੀਂ ਹੁੰਦਾ।
ਹੂੰ ਅੱਜ ਤੁਸੀਂ ਸਾਡੇ ਦਫ਼ਤਰ ਦੇ ਵਿੱਚ ਆਏ ਹੋ, ਸਾਡੇ ਸਟੂਡੀਓ 'ਚ ਆਏ ਹੋ, ਕਿੰਨਾ ਕੁ ਔਖਾ ਲੱਗਿਆ ਇੱਥੇ ਆਉਣਾ, ਕਿਵੇਂ ਆਏ, ਕਿਵੇਂ ਪਹੁੰਚੇ?
ਹਾਂ ਹਾਂਜੀ, ਕੋਈ ਔਖਾ ਨਹੀਂ ਲੱਗਿਆ। ਜਿੱਥੇ ਬੱਸ ਵਧੀਆ, ਮੈਂ ਬੱਸ ਉਤਰਿਆ, ਆਟੋ ਕੀਤਾ, ਮੈਂ ਅੱਗੇ ਮੈਂ ਜਿੱਥੇ ਵੀ ਜਾਂਦਾ ਮੈਂ ਇਕੱਲਾ ਹੀ ਜਾਂਦਾ, ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਜਾਂਦਾ।
ਹੂੰ ਹੂੰ ਹੂੰ
ਮੈਂ ਇਹ ਨਾਲ ਵੀ ਲੈ ਕੇ ਜਾਵਾਂ, ਉਹਨੂੰ ਕਹਿ ਕੇ ਵੀ ਆਵਾਂ, ਪਰ ਖੁੱਲ੍ਹਾ ਟਾਈਮ ਦੇਈ ਮੈਨੂੰ।
ਹੂੰ
ਕਈ ਵਾਰੀ ਉੱਧਰੋਂ ਕੋਈ ਮੈਨੂੰ ਜ਼ਰੂਰੀ ਕੰਮ ਹੋਵੇ, ਉੱਧਰੋਂ ਕਿਤੇ ਨੂੰ ਮੈਂ ਨਾਲ ਲੈ ਕੇ ਜਾਵਾਂ, ਉਹ ਉਹ ਦੂਜੇ ਦਿਨ ਮੈਨੂੰ ਫੋਨ ਆ ਜਾਵੇ ਵੀ ਅੱਜ ਤਾਂ ਮੇਰੀ ਮਜਬੂਰੀ ਹੋ ਗਈ। ਕਈ ਵਾਰੀ ਐਮਰਜੈਂਸੀ ਪੈ ਜਾਂਦੀ ਆ, ਉਹ ਉਹ ਵੀ ਮਨ ਸੁੱਕਦਾ।
ਹੂੰ ਹੂੰ
ਐਸੇ ਕਰਕੇ ਮੈਂ ਇਕੱਲੀ ਹੋਣਾ।
ਹੂੰ ਕਦੇ ਐਵੇਂ ਹੋਇਆ ਤੁਸੀਂ ਆਪਣੇ ਕਿਸੇ ਦੋਸਤ ਮਿੱਤਰ ਨੂੰ ਕਿਹਾ ਹੋਵੇ ਵੀ ਮੇਰੇ ਨਾਲ ਚੱਲੋ, ਆਪਾਂ ਫਲਾਣੀ ਜਗ੍ਹਾ ਕੰਮ ਜਾਣਾ, ਤੇ ਉਹਨੇ ਜਵਾਬ ਦਿੱਤਾ ਹੋਵੇ?
ਆਏ ਤਾਂ ਆਏ ਬਹੁਤ ਘੱਟ ਨੇ, ਆਏ ਕੋਈ ਜਵਾਬ ਨਹੀਂ ਦਿੰਦਾ, ਕੋਈ ਨਾ ਕੋਈ ਰੀਜ਼ਨ ਜ਼ਰੂਰ ਹੋ ਜਾਂਦਾ ਕਿਤੇ। ਕੋਈ ਅੱਜ ਦੇ ਟਾਈਮ 'ਚ ਕੋਈ ਵਿਹਲਾ ਵੀ ਨਹੀਂ, ਵਿਹਲੇ ਵੀ ਨਹੀਂ, ਵਿਹਲਾ ਵੀ ਨਹੀਂ।
ਹੂੰ
ਨਿੱਕੇ ਨਿੱਕੇ ਕੰਮ ਸਾਰਿਆਂ ਨੂੰ ਹੈਗੇ ਨੇ, ਕਿਤੇ ਨਾ ਕਿਤੇ ਜਾਣਾ, ਕਿਤੇ ਕੋਈ ਰਾਤ ਨੂੰ ਪ੍ਰੋਗਰਾਮ ਬਣਾਇਆ ਹੁੰਦਾ ਅਗਲੇ ਦਾ।
ਹੂੰ ਘਰਦਿਆਂ ਦੀ ਕਿੰਨੀ ਕੁ ਸਪੋਰਟ ਮਿਲਦੀ ਆ ਤੁਹਾਨੂੰ?
ਘਰਦਿਆਂ ਨੇ ਪੂਰੀ ਸਪੋਰਟ ਮਿਲਦੀ ਆ। ਹੈਂ, ਡੈਡੀ ਮੋਟਾ ਮੋਟਾ, ਮੰਮੀ ਨਾਲ ਹੈਂ ਮੰਮੀ ਨੇ ਵੀ ਸਪੋਰਟ ਪੂਰੀ ਮਿਲਦੀ ਆ। ਆਪਾਂ ਮੈਂ ਕਹੀਏ।
ਤੁਸੀਂ ਗੁਰਸਿੱਖ ਹੋ, ਤੁਸੀਂ ਅੰਮ੍ਰਿਤ ਛਕਿਆ ਹੋਇਆ ਹੈ ਨਾ, ਪੰਜ ਕਕਾਰ ਤੁਹਾਡੇ ਪਾਏ ਹੋਏ ਨੇ, ਤੇ ਫਿਰ ਤੁਹਾਡੇ ਦਸਤਾਰ ਕੌਣ ਸਜਾਉਂਦਾ?
ਹਾਂਜੀ, ਦਸਤਾਰ ਮੇਰੀ ਪਹਿਲਾਂ ਮੇਰੀ ਭੈਣ ਜਦੋਂ ਦੀ, ਜਦੋਂ ਮੈਂ ਉਹ ਮੈਰਿਜ ਹੋ ਗਈ, ਉਹ ਤੋਂ ਬਾਅਦ ਮੈਂ ਮੰਮੀ ਦੇ ਆਉਣ ਲੱਗ ਗਏ, ਉਹ ਤੋਂ ਬਾਅਦ ਮੰਮੀ ਤੋਂ ਬਾਅਦ ਮੈਂ ਇੱਕ ਵੱਡਾ ਭਾਈ ਆ ਜੋ ਕਿ ਮੈਂ ਧਰਮਪਾਲ, ਉਹਨਾਂ ਨਾਮ ਉਹ ਮੇਰੇ ਦਾ ਮੇਰਾ ਪੂਰਾ ਖਿਆਲ ਰੱਖਦੇ ਨੇ।
ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਿਹੜੀ ਲੁੱਟਾਂ ਖੋਹਾਂ ਵੱਲ ਜਾਂਦੀ ਹੈ, ਠੱਗੀਆਂ ਮਾਰਦੀ ਹੈ ਲੋਕਾਂ ਦੇ ਨਾਲ, ਹਨਾ, ਕੰਮ ਨਹੀਂ ਕਰਦੇ, ਜਿਵੇਂ ਹੁਣ ਤੁਸੀਂ ਕੰਮ ਕਰਦੇ ਹੋ, ਉਹਨਾਂ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਦੁਨੀਆ ਜੋ ਨਾ ਆਪਣਾ ਕੰਮ ਕਰਨ, ਉਹ ਮਿਹਨਤ ਕਰਨਾ, ਆਪਣੇ ਮਾਂ ਬਾਪ ਕਨੀ ਦੇਖਣ, ਜਿਹਨੇ ਤੁਹਾਨੂੰ ਪਾਲ ਕੇ ਵੱਡੇ ਕੀਤਾ, ਲਿਖਾਇਆ ਪੜ੍ਹਾਇਆ, ਉਹਨਾਂ ਦੀ ਕਦਰ ਕਰਨ ਅਤੇ ਲੁੱਟ ਖੋਹ ਕਿੰਨੇ ਕੁ ਚਿਰ, ਅੱਜ ਲੁੱਟ ਖੋਹ ਕਰ ਲੈਂਗੇ, ਕੱਲ੍ਹ ਤੱਕ ਖਾ ਲੈਂਗੇ, ਉਹ ਤੋਂ ਬਾਅਦ ਇੱਕ ਇੱਕ ਨਾ ਇੱਕ ਦਿਨ ਬੰਦਾ ਫੜਿਆ ਵੀ ਜਾਂਦਾ, ਬਈ ਸਾਰੀ ਜ਼ਿੰਦਗੀ ਨੂੰ ਪਤਾ ਨਹੀਂ ਰਹਿ ਜਾਂਦਾ।
ਹੂੰ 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 ਅੱਜ ਕੱਲ੍ਹ ਜਿਵੇਂ ਆਵਾਜਾਈ ਦਾ ਸਾਧਨ ਆ, ਤੁਹਾਡੇ ਸ਼ੌਂਕ ਕੀ ਕੀ ਨੇ?
ਮੈਂ ਸ਼ੌਂਕ ਤਾਂ ਆਹੀ ਨੇ ਵੈਸੇ, ਇੱਕ ਚਾਹ ਦਾ ਸ਼ੌਂਕ ਆ, ਚਾਹ ਮਿੱਠੀ ਹੋਵੇ। ਆਪਾਂ ਮੈਂ ਤਾਂ ਕੋਈ ਖਾਸ ਸ਼ੌਂਕ ਨਹੀਂ, ਮੇਰਾ ਸ਼ੌਂਕ ਸੀ ਇੱਕ ਪੋਲੀਟੀਕਲ ਲਾਈਨ 'ਚ ਜਾਣਾ।
ਹੂੰ
ਪੋਲੀਟੀਕਲ ਲਾਈਨ 'ਚ ਵੀ ਮੈਂ ਗਿਆ, ਚਲੋ ਮੈਂ ਜਿੰਨੇ ਕੁ ਜੋਗਾ ਹੈਗਾ ਗਿਆ। ਆਪਾਂ ਨਾ ਕੋਈ ਐਮ ਐਲ ਏ ਬਣਨਾ, ਨਾ ਆਪਾਂ ਕੋਈ ਮੈਂਬਰ ਬਣਨਾ, ਆਪਾਂ ਆਪ ਆਪਾਂ ਜਿੰਨੇ ਕੁ ਜੋਗੇ ਹੈਗੇ ਪਾਰਟੀ ਦੀ ਸੇਵਾ ਕਰੀ ਜਾਈਏ। ਬਾਕੀ ਮੈਂ ਨਾਲ ਦੀ ਨਾਲ ਜੋਬ ਕਰਦਾ। ਮੈਂ ਸ਼ੌਂਕ ਆ ਬਸ ਕੱਪੜਾ ਲੀੜਾ ਵਧੀਆ ਹੋਵੇ, ਪੱਗ ਬੰਨ੍ਹੀ ਪੱਗ ਬੰਨ੍ਹੀ ਹੋਵੇ, ਪਰ ਪਰ ਰੰਗ ਘੁੰਮਣ ਫਿਰਨ ਦਾ ਸ਼ੌਂਕ ਆ।
ਕਿੰਨਾ ਕੁ ਘੁੰਮਣ ਫਿਰਨ ਦਾ ਸ਼ੌਂਕ ਆ? ਕਿੱਥੇ ਕਿੱਥੇ ਤੱਕ ਗਏ ਹੋ ਤੁਸੀਂ ਅੱਜ ਤੱਕ?
ਮੈਂ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਘੁੰਮਿਆ, ਬਸ ਜੰਮੂ ਜੰਮੂ ਜਾਏ, ਇੱਧਰ ਉੱਧਰ। ਉਹ ਇੰਨਾ ਵੀ ਸ਼ੌਂਕ ਨਹੀਂ ਹੈਗਾ, ਪਰ ਜੇ ਕੋਈ ਲੈ ਗਿਆ ਚਲੇ ਜਾਈਦਾ, ਉਹ ਨਹੀਂ।
ਹੂੰ
ਮੈਂ ਹਰਿਮੰਦਰ ਸਾਹਿਬ ਤਾਂ ਮੈਂ ਦੋ ਤਿੰਨ ਮਹੀਨੇ ਬਾਅਦ ਜਾਣਾ, ਧੰਨ ਗੁਰੂ ਰਾਮਦਾਸ ਜੀ ਦਾ ਅੱਜ ਤੋਂ ਬਾਅਦ ਰੱਖਦਾ ਮੈਂ, ਐਵੇਂ ਤੈਨੂੰ ਵਿੱਚ ਦੁਗੜਾ ਆ ਕਰੀਦਾ।
ਹੂੰ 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 ਹੋਰ ਸੁਣਾਓ, ਅੱਜ ਕੱਲ੍ਹ ਤੁਸੀਂ ਕੀ ਕੀ ਕਰਦੇ ਹੋ? ਰੂਟੀਨ ਕੀ ਆ ਤੁਹਾਡੀ? ਸਵੇਰੇ ਉੱਠ ਕੇ ਪਾਠ ਪੂਜਾ ਕਰਦੇ ਹੋ?
ਸਵੇਰੇ ਮੇਰੀ ਰਾਤ ਦੀ ਡਿਊਟੀ ਆ।
ਹੂੰ
ਮੈਂ ਸਵੇਰੇ ਉੱਠਦਾ, ਸਵੇਰੇ ਉੱਠ ਕੇ ਨਹਾਈ ਧੋਈਦਾ, ਨਾ ਤਾਂ ਬਾਈ ਤਾਂ ਬਾਈ ਕਰਕੇ ਪਾਠ ਪੂਜਾ ਕਰਕੇ, ਉਸ ਤੋਂ ਬਾਅਦ ਮੈਂ ਵੀ ਚਾਹ ਚਾਹ ਪਾਣੀ ਪੀਣਾ।
ਹੂੰ
ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਮੇਰਾ ਵੱਡਾ ਭਾਈ ਆ ਜਾਂਦਾ, ਜੋ ਮੈਂ ਦਮ ਮੈਂ ਨਾ ਉੱਥੇ ਉੱਥੋਂ ਵੀ ਚੱਕ ਲਿਆਉਂਦਾ। ਫਿਰ ਮੈਂ ਮੇਰੀ ਮੈਂ ਨਾਲ ਦੀ ਨਾਲ ਅਕਾਲੀ ਦਲ ਦੀ ਸੇਵਾ ਕਰਦਾ। ਮੈਂ ਮਲੋ ਮੇਰਾ ਵੱਡਾ ਭਾਈ ਹੈ ਗੁਰਪ੍ਰੀਤ ਸਿੰਘ ਰਾਜੂ ਖੰਨਾ, ਉਹਨਾਂ ਦਾ ਆਫਿਸ ਵੀ ਦੇਖਦਾ।
ਹੂੰ ਕਿਹੜਾ ਲੀਡਰ ਤੁਹਾਡਾ ਮਨਪਸੰਦ ਆ? ਤੁਸੀਂ ਕਹਿ ਰਹੇ ਹੋ ਵੀ ਮੈਂ ਪੋਲੀਟੀਕਲ ਦੇ ਵਿੱਚ ਜਾਣਾ ਚਾਹੁੰਦਾ ਸੀ, ਮੈਂ ਪਾਰਟੀ ਦੀ ਵੀ ਸੇਵਾ ਕਰਦਾ, ਕਿਹੜੀ ਪਾਰਟੀ ਦੇ ਨਾਲ ਜੁੜੇ ਹੋਏ ਹੋ, ਕਿਹੜਾ ਲੀਡਰ ਤੁਹਾਨੂੰ ਸਾਰਿਆਂ ਨਾਲੋਂ ਵਧੀਆ ਲੱਗਦਾ?
ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹਾਂ। ਮੈਨੂੰ ਮੈਂ ਇੱਕ ਨੂੰ ਨਾਂ ਲਵਾਂ, ਜਿਹਨੂੰ ਵੀ ਮੌਜੂਦਾ ਲੀਡ ਲੀਡਰਸ਼ਿਪ ਆ, ਉਹਨਾਂ ਦਾ ਪੈਣਾ। ਮੈਂ ਇੱਕ ਦੇ ਨੌ ਵਿੱਚ ਨਾ ਪੈਂਦਾ ਹੋਇਆ ਔਖਾ ਜਿਹਾ ਲੱਗਦਾ। ਮੈਂ ਸਾਰੇ ਸਮੁੱਚੇ ਅਕਾਲੀ ਦਲ ਤੋਂ ਪੈਣਾ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਤੁਸੀਂ, ਸੁਖਬੀਰ ਬਾਦਲ ਕਿਵੇਂ ਲੱਗਦੇ ਤੁਹਾਨੂੰ?
ਬਹੁਤ ਬੈਟਰ ਕਿ ਸੀ ਆਉਣ ਵਾਲਾ ਸੀ ਐਮ ਇੱਕ ਉਹਨਾਂ ਕੋਲ ਵਿਜ਼ਨ ਵੀ ਆ ਪੰਜਾਬ ਨੂੰ ਤਰੱਕੀ ਵੀ ਆਦਲਾ।
ਹੂੰ
ਪਿਛਲੇ ਸਾਲਾਂ 'ਚ ਜੋ ਵੀ ਉਹਨਾਂ ਨੇ ਕੰਮ ਕੀਤੇ, ਹੁਣ ਤੱਕ ਵੀ ਲੋਕ ਯਾਦ ਕਰਦੇ ਨੇ।
ਲੱਗਦਾ ਵੀ ਦੋ ਹਜ਼ਾਰ ਸਤਾਈ ਚ ਜਿਹੜੀ ਸਰਕਾਰ ਬਣਾਉਣਗੇ?
Hundred percent.
ਜੇ ਤੁਹਾਨੂੰ ਸੁਖਬੀਰ ਬਾਦਲ ਨੂੰ ਮਿਲਣ ਦਾ ਮੌਕਾ ਮਿਲੇ ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਮੈਂ ਤਾਂ ਕਈ ਵਾਰੀ ਮਿਲ ਚੁੱਕਿਆ। ਮੈਂ ਅਗਰ ਜਾਂਦੇ ਆ ਨਾ ਚੰਡੀਗੜ੍ਹ, ਮੇਰਾ ਵੱਡਾ ਭਾਈ ਹੈ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਉਹ ਲੈ ਜਾਂਦੇ ਨੇ।
ਹੂੰ
ਉਹ ਉਹ ਕਹਿੰਦਾ ਹੋਰ ਮਿਹਨਤ ਕਰੋ, ਉਹ ਭਈਆ ਕਰੀ ਜਾਓ।
ਹੂੰ
ਮੈਂ ਆਪਣੇ ਵੱਡੇ ਭਾਈ ਨੂੰ ਮਲੋਟ ਤੋਂ ਐਮ ਐਲ ਏ ਅਤੇ ਬਤੌਰ ਮੰਤਰੀ ਦੇਖਣਾ ਚਾਹੁੰਦਾ।
ਹੂੰ ਤਾਂ ਲੱਖੀ ਜੀ, ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਇੰਨੀ ਦੂਰੋਂ ਚੱਲ ਕੇ ਸਾਡੇ ਕੋਲ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਾਨੂੰ ਦਿਓ ਇਜਾਜ਼ਤ, ਦੇਖਦੇ ਰਹੋ Rozana Times.